ਆ ਦੇਖ ਲਓ ਪਤੀ ਪਤਨੀ ਦੀ ਕਰਤੂਤ, ਜਹਾਜ਼ 'ਚ ਹੀ ਕਰਨ ਲੱਗੇ ਆ ਕੁਝ, ਲੋਕ ਵੀ ਹੋ ਗਏ ਹੈਰਾਨ। ਐਮਰਜੈਂਸੀ ਕਰਵਾਈ ਜਹਾਜ਼ ਦੀ ਲੈਂਡਿੰਗ। ਜਿਸ ਮਾਮਲੇ ਦੇ ਬਾਰੇ ਤੁਹਾਨੂੰ ਦੱਸਣ ਜਾ ਰਿਹਾ, ਇਹ ਮਾਮਲਾ ਬੇਹੱਦ ਹੈਰਾਨ ਕਰ ਦੇਣ ਵਾਲਾ ਆ, ਜਿੱਥੇ ਕਿ ਇੱਕ ਜਹਾਜ਼ ਦੇ ਵਿੱਚ ਪਤੀ ਪਤਨੀ ਦੀਆਂ ਅਜਿਹੀਆਂ ਹਰਕਤਾਂ ਲੋਕਾਂ ਨੇ ਦੇਖੀਆਂ ਕਿ ਲੋਕ ਵੀ ਹੈਰਾਨ ਹੋ ਗਏ। ਜਦਕਿ ਲੋਕਾਂ ਨੇ ਉਹਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਦੋਵੇਂ ਜਣੇ ਨਹੀਂ ਮੰਨੇ ਤੇ ਉਹਨਾਂ ਦੇ ਵੱਲੋਂ ਇਸੇ ਤਰ੍ਹਾਂ ਹੀ ਆਪਣੀਆਂ ਹਰਕਤਾਂ ਨੂੰ ਜਾਰੀ ਰੱਖਿਆ ਗਿਆ, ਜਿਸ ਤੋਂ ਬਾਅਦ ਜਿਹੜਾ ਪਾਇਲਟ ਸੀ ਉਸਨੇ ਐਮਰਜੈਂਸੀ ਜਹਾਜ਼ ਦੀ ਲੈਂਡਿੰਗ ਕਰਵਾ ਦਿੱਤੀ। ਹੁਣ ਤੁਸੀਂ ਖੁਦ ਸੋਚ ਸਕਦੇ ਹੋ ਕਿ ਮੁੱਦਾ ਕਿੰਨਾ ਵੱਡਾ ਹੋਵੇਗਾ, ਜਿੱਥੇ ਕਿ ਇੱਥੇ ਲੈਂਡ ਹੋਏ ਜਹਾਜ਼ ਦੀ ਲੈਂਡਿੰਗ ਕਰਵਾਉਣੀ ਪਈ। ਜਹਾਜ਼ ਉੱਡ ਰਿਹਾ ਸੀ, ਪਤੀ ਪਤਨੀ ਦੀਆਂ ਇਹਨਾਂ ਹਰਕਤਾਂ ਦੇ ਕਰਕੇ ਪਾਇਲਟ ਨੇ ਜਹਾਜ਼ ਦੀ ਐਮਰਜੈਂਸੀ ਲੈਂਡਿੰਗ ਕਰਵਾ ਦਿੱਤੀ। ਅਜਿਹਾ ਕੀ ਕੁਝ ਹੋਇਆ ਪਤੀ ਪਤਨੀ ਦੇ ਵਿੱਚ, ਜਿੱਥੇ ਲੋਕਾਂ ਨੇ ਸ਼ਿਕਾਇਤ ਕੀਤੀ ਤੇ ਜਹਾਜ਼ ਨੂੰ ਨੀਚੇ ਉਤਾਰਨਾ ਪਿਆ? ਤਾਂ ਆਓ ਤੁਹਾਨੂੰ ਇਸ ਦੀ ਪੂਰੀ ਜਾਣਕਾਰੀ ਦਿੰਦੇ ਹਾਂ। ਡਬਲਿਨ ਤੋਂ ਚੱਲੀ ਇੱਕ ਫਲਾਈਟ ਦੇ ਵਿੱਚ ਪਤੀ ਪਤਨੀ 'ਚ ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਫਲਾਈਟ ਨੂੰ ਵਾਪਸ ਹੀ ਮੁੜਨਾ ਪੈ ਗਿਆ। ਪਰ ਇਹਨਾਂ ਪਤੀ ਪਤਨੀ ਦੀ ਲੜਾਈ ਹੋਈ ਕਿਸ ਗੱਲ ਤੋਂ ਸੀ, ਇਹ ਕਿਸੇ ਨੂੰ ਵੀ ਨਹੀਂ ਪਤਾ ਚੱਲਿਆ। ਹਾਲਾਂਕਿ ਚਾਲਕ ਦਲ ਨੇ ਉਹਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਮਾਮਲਾ ਸ਼ਾਂਤ ਕਰਵਾਉਣ ਦੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ, ਪਰ ਪਤੀ ਪਤਨੀ ਨਹੀਂ ਮੰਨੇ। ਉਲਟਾ ਉਹ ਤਾਂ ਇੱਕ ਦੂਸਰੇ ਨੂੰ ਕੁੱਟਣ ਤੇ ਉਤਾਵਲੇ ਹੋ ਗਏ। ਜਦੋਂ ਚੀਜ਼ਾਂ ਹੱਥੋਂ ਨਿਕਲਣ ਲੱਗੀਆਂ ਤਾਂ ਪਾਇਲਟ ਨੇ ਇਸ ਬਾਰੇ ਕੰਟਰੋਲ ਰੂਮ ਨੂੰ ਸੂਚਿਤ ਕੀਤਾ ਅਤੇ ਫਲਾਈਟ ਨੇ ਨੰਟੇਸ ਏਅਰਪੋਰਟ ਤੇ ਐਮਰਜੈਂਸੀ ਲੈਂਡਿੰਗ ਕਰਵਾਈ। ਡੇਲੀ ਸਟਾਰ ਦੀ ਰਿਪੋਰਟ ਮੁਤਾਬਿਕ ਡਬਲਿਨ ਤੋਂ ਚੱਲੀ ਇੱਕ ਫਲਾਈਟ 'ਚ ਪਤੀ ਪਤਨੀ 'ਚ ਝਗੜਾ ਇੰਨਾ ਵੱਧ ਗਿਆ ਕਿ ਫਲਾਈਟ ਨੂੰ ਵਾਪਸ ਹੀ ਮੁੜਨਾ ਪਿਆ। ਦੱਸ ਦਈਏ ਕਿ 7:15 ਮਿੰਟ ਤੇ ਡਬਲਿਨ ਤੋਂ ਇਹ ਫਲਾਈਟ ਜਿਹੜੀ ਰਵਾਨਾ ਹੋਈ ਸੀ। ਫਲਾਈਟ ਦੇ ਵਿੱਚ ਲਗਭਗ 1 ਘੰਟੇ ਬਾਅਦ ਚਾਲਕ ਦਲ ਨੇ ਘੋਸ਼ਣਾ ਕੀਤੀ ਕਿ ਇੱਕ ਐਮਰਜੈਂਸੀ ਆ ਗਈ ਆ, ਜਿਸ ਕਰਕੇ ਜਹਾਜ਼ ਨੂੰ ਨੀਚੇ ਉਤਾਰਨਾ ਪਵੇਗਾ। ਅਸਲ ਦੇ ਵਿੱਚ ਇਹ ਐਮਰਜੈਂਸੀ ਇੱਕ ਜੋੜੇ ਦੀ ਲੜਾਈ ਸੀ। ਚਾਲਕ ਦਲ ਨੇ ਉਹਨਾਂ ਨੂੰ ਸਮਝਾਉਣਾ ਤੇ ਮਾਮਲਾ ਸ਼ਾਂਤ ਕਰਵਾਉਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਉਹ ਨਹੀਂ ਮੰਨੇ। ਉਲਟਾ ਇੱਕ ਦੂਸਰੇ ਨੂੰ ਕੁੱਟਣ ਤੇ ਤੁਲ ਪਏ। ਜਦੋਂ ਮਾਮਲਾ ਹੱਥੋਂ ਹੀ ਨਿਕਲ ਗਿਆ ਤਾਂ ਪਾਇਲਟ ਨੇ ਇਸ ਬਾਰੇ ਕੰਟਰੋਲ ਰੂਮ ਨੂੰ ਸੂਚਿਤ ਕਰ ਦਿੱਤਾ, ਜਿਸ ਤੋਂ ਬਾਅਦ ਪਾਇਲਟ ਨੇ ਨੰਟੇਸ ਏਅਰਪੋਰਟ ਤੇ ਐਮਰਜੈਂਸੀ ਲੈਂਡਿੰਗ ਕਰਵਾਈ। ਲੜਾਈ ਦੌਰਾਨ ਔਰਤ ਦੇ ਚਿਹਰੇ ਤੇ ਉਹ ਸੱਟਾਂ ਵੀ ਲੱਗੀਆਂ, ਜਿਸ ਕਾਰਨ ਫਲਾਈਟ ਦੇ ਲੈਂਡ ਹੋਣ ਤੋਂ ਬਾਅਦ ਉਸ ਦੇ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਸ ਘਟਨਾ ਦੀ ਫੁਟੇਜ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਆ। ਆਖਿਰਕਾਰ 2 ਘੰਟੇ ਦੀ ਦੇਰੀ ਤੋਂ ਬਾਅਦ ਫਲਾਈਟ ਨੇ ਵਾਪਸ ਉਡਾਨ ਭਰੀ ਅਤੇ ਮੰਜ਼ਿਲ ਯਾਨੀ ਕਿ ਆਪਣੇ ਥਾਂ ਦੇ ਉੱਤੇ ਜਾ ਕੇ ਫਲਾਈਟ 1:05 ਮਿੰਟ ਤੇ ਪਹੁੰਚੀ। ਪਰ ਇੱਥੇ ਸਭ ਤੋਂ ਵੱਡੀ ਗੱਲ ਕੀ ਹੈ ਕਿ ਲੋਕ ਆਪਣੇ ਘਰਾਂ ਦੀਆਂ ਲੜਾਈਆਂ ਨੂੰ ਇਸ ਤਰ੍ਹਾਂ ਰੋਡ ਤੇ ਲੈ ਕੇ ਆਉਂਦੇ ਨੇ, ਜਿਸ ਨਾਲ ਲੋਕਾਂ ਦਾ ਖੁਦ ਦਾ ਜਲੂਸ ਨਿਕਲਦਾ ਆ।
ਜ਼ਰੂਰਤ ਆ ਲੋਕਾਂ ਨੂੰ ਖੁਦ ਨੂੰ ਅਜਿਹੀਆਂ ਚੀਜ਼ਾਂ ਨੂੰ ਸਮਝਣ ਦੀ ਤੇ ਆਪਣੇ ਲੜਾਈ ਝਗੜਿਆਂ ਨੂੰ ਆਪਣੇ ਘਰਾਂ ਦੇ ਵਿੱਚ ਬੈਠ ਕੇ ਹੀ ਸੁਲਝਾਉਣ ਦੀ, ਕਿਉਂਕਿ ਇਸ ਦੇ ਨਾਲ ਕਿਸੇ ਦਾ ਕੁਝ ਨਹੀਂ ਜਾਂਦਾ, ਤੁਹਾਡਾ ਆਪਣਾ ਜਲੂਸ ਨਿਕਲਦਾ ਹੈ ਤੇ ਲੋਕ ਖੜ੍ਹ ਕੇ ਇਹਨਾਂ ਦਾ ਨਜ਼ਾਰਾ ਲੈਂਦੇ ਨੇ। ਸੋ ਇਸੇ ਤਰ੍ਹਾਂ ਪਤੀ ਪਤਨੀ ਦੇ ਵਿੱਚ ਜਦੋਂ ਲੜਾਈ ਹੁੰਦੀ ਆ ਤਾਂ ਉੱਥੇ ਬਹੁਤ ਸਾਰੇ ਲੋਕ ਮੌਜੂਦ ਸਨ, ਜਿਨ੍ਹਾਂ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਵੀਡੀਓ ਬਣਾਈ ਆ। ਵੀਡੀਓ ਬਣਾ ਕੇ ਜਦੋਂ ਵੀਡੀਓ ਸੋਸ਼ਲ ਮੀਡੀਆ ਤੇ ਆ ਜਾਂਦੀ ਆ ਤਾਂ ਹਰ ਕੋਈ ਵੀਡੀਓ ਦੇਖ ਕੇ ਹੈਰਾਨ ਹੋ ਗਿਆ। ਸਭ ਤੋਂ ਵੱਡੀ ਗੱਲ ਕੀ, ਇੱਕ ਪਤੀ ਪਤਨੀ ਦੇ ਲੜਾਈ ਝਗੜੇ ਨੇ ਬਾਕੀ ਲੋਕਾਂ ਨੂੰ ਵੀ ਤੰਗ ਪਰੇਸ਼ਾਨ ਕੀਤਾ, ਜਿਸ ਕਰਕੇ ਉਹ ਵੀ ਆਪਣੇ ਘਰਾਂ ਨੂੰ ਦੇਰੀ ਨਾਲ ਪਰਤੇ। ਪਰ ਇੱਥੇ ਪਤੀ ਪਤਨੀ ਦਾ ਲੜਾਈ ਝਗੜਾ ਇਸ ਕਦਰ ਸੀ ਕਿ ਪਤੀ ਨੇ ਆਪਣੀ ਪਤਨੀ ਦੇ ਮੂੰਹ ਦੇ ਉੱਤੇ ਕਾਫੀ ਸੱਟਾਂ ਮਾਰੀਆਂ, ਜਿਸ ਤੋਂ ਬਾਅਦ ਉਸਦੇ ਪਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਸੀਂ ਕੀ ਰਾਏ ਦੇਣਾ ਚਾਹੋਗੇ ਅਜਿਹੇ ਮਾਮਲਿਆਂ ਦੇ ਬਾਰੇ? ਸਾਡੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਦੇਣਾ ਨਾ ਭੁੱਲਣਾ। Bureau report, Hamdard TV.